ਰੋਮੀਆਂ ਦੀ ਕਿਤਾਬ ਉਹਦਾ 8 ਉਹਦੀ 28 ਆਇਤ ਵਿੱਚੋਂ ਵਚਨ ਪੜ੍ਹਾਂ। ਸੰਤ ਪੌਲਸ ਕਹਿੰਦਾ, ਅਸੀਂ ਜਾਣਦੇ ਹਾਂ ਕਿ ਜਿਹੜੇ ਪਰਮੇਸ਼ਰ ਨਾਲ ਪ੍ਰੇਮ ਰੱਖਦੇ ਹਨ, ਜਿਹੜੇ ਪਰਮੇਸ਼ਰ ਦੇ ਨਾਲ ਪ੍ਰੇਮ ਰੱਖਦੇ ਹਨ, ਸਾਰੀਆਂ ਵਸਤਾਂ ਰਲ ਕੇ ਉਹਨਾਂ ਦਾ ਭਲਾ ਕਰਦੀਆਂ। ਹਾਲੇਲੂਇਆ। ਮਤਲਬ ਹਰ ਚੀਜ਼ ਜਿਹੜੀ ਆ, ਕੁਛ ਵੀ ਉਹਨਾਂ ਦੇ ਜੀਵਨ ਦੇ ਵਿੱਚ ਹੁੰਦਾ ਤੇ ਵਚਨ 'ਚ ਲਿਖਿਆ, ਉਹ ਸਾਰੀਆਂ ਚੀਜ਼ਾਂ ਮਿਲ ਕੇ ਕੀ ਕਰਦੀਆਂ? ਉਹਨਾਂ ਦਾ ਭਲਾ ਕਰਦੀਆਂ, ਭਲਾਈ ਨੂੰ ਪੈਦਾ ਕਰਦੀਆਂ ਨੇ। ਵਚਨ 'ਚ ਲਿਖਿਆ, ਅਰਥਾਤ ਉਹਨਾਂ ਦਾ ਜਿਹੜੇ ਪਰਮੇਸ਼ਰ ਦੀ ਮਾਨਸਾ ਦੇ ਅਨੁਸਾਰ ਸੱਦੇ ਹੋਏ ਹਨ। ਖਾਸ ਕਰਕੇ, ਹਾਲੇਲੂਇਆ, ਅਰਥਾਤ ਦਾ ਮਤਲਬ ਹੁੰਦਾ ਕਿ ਖਾਸ ਕਰਕੇ ਉਹਨਾਂ ਦਾ ਹੀ ਭਲਾ ਕਰਦੀਆਂ ਨੇ ਕਿ ਜਿਹੜੇ ਪਰਮੇਸ਼ਰ ਦੀ ਮਾਨਸਾ ਦੇ ਅਨੁਸਾਰ ਸੱਦੇ ਹੋਏ ਹਨ। ਜਿਹੜੇ ਪਰਮੇਸ਼ਰ ਨੇ ਸੱਦੇ ਨੇ ਆਪਣੀ ਮਾਨਸਾ ਨੂੰ ਪੂਰਿਆਂ ਕਰਨ ਵਾਸਤੇ, ਆਪਣੀ ਪਰਮੇਸ਼ਰ ਨੇ ਆਸ ਨੂੰ ਪੂਰਿਆਂ ਕਰਨ ਵਾਸਤੇ ਜਿਹੜੇ ਲੋਕ ਸੱਦੇ ਨੇ, ਲਿਖਿਆ ਸਾਰੀਆਂ ਚੀਜ਼ਾਂ ਰਲ ਕੇ ਉਹਨਾਂ ਦਾ ਭਲਾ ਕਰਦੀਆਂ ਨੇ, ਭਲਾਈ ਨੂੰ ਪੈਦਾ ਕਰਦੀਆਂ ਨੇ। ਉਹਨਾਂ ਵਾਸਤੇ ਬੁਰਾਈ ਨਹੀਂ ਹੁੰਦੀ ਕਿਸੇ ਵੀ ਚੀਜ਼ ਵਿੱਚ। ਹਾਲੇਲੂਇਆ। ਚਾਹੇ ਕੁਛ ਵੀ ਤੁਸੀਂ ਸਮਝ ਲਓ, ਚਾਹੇ ਕਿਸੇ ਦਾ ਵਿਰੋਧ ਸਮਝ ਲਓ, ਚਾਹੇ ਕਿਸੇ ਦੇ ਖਿਲਾਫ ਕੁਝ ਗਲਤ ਹੁੰਦਾ ਹੈ, ਤਾਂ ਵਚਨ ਦੱਸਦਾ ਉਹਨਾਂ ਲੋਕਾਂ ਦਾ ਭਲਾ ਹੀ ਹੁੰਦਾ ਹੈ, ਕਿਉਂਕਿ ਭਲਾਈ ਨੂੰ ਪੈਦਾ ਕਰਦੀਆਂ ਨੇ। ਪਰਮੇਸ਼ਰ ਦੇ ਲੋਕਾਂ ਦਾ ਕਦੇ ਵੀ ਬੁਰਾ ਨਹੀਂ ਹੁੰਦਾ।